ਜੋ ਵੀ ਲੋੜ ਹੋ ਤਾਂ ਦਰਦਨੀ ਪਿੱਛੇ ਆ ਜਾਓ 920

ਅੱਜ ਗਮੀਦ ਨੂੰ ਨਹੀਂ ਖੜਾਉਣਾ ਆ ਜਾ ਭਾਈ ਜੀ ਅੱਜ ਜੋ ਛੋਟੀ ਕਾਮਯਾਬੀ ਹੈ ਤੇ ਆ ਵੀ ਜਿਹੜਾ ਐਗੈਂਸਮੈਂਟ ਖੂਨਦਾਨ ਕੈਂਪ ਲਗਾਇਆ ਇਹਨਾਂ ਦਾ ਖੂਨਦਾਨ ਕੈਂਪ ਆ ਉਹਦੇ ਕਿੰਨੇ ਯੂਥ ਗਏ ਡਿਗਾਇਆ ਉਹ ਬਾਹੇਗੁਰਜ ਕੀ ਖਾਂਸਾ ਬਾਹੇਗੁਰਜ ਕੀ ਫਤਿਹ ਅੱਜ ਚਾਰ ਸ਼ਹੀਦਾਂ ਦੀ ਸ਼ਹਾਦਤ ਨੂੰ ਸਮਰਪਿਤ ਖੂਨਦਾਨ ਕੈਂਪ ਬਾਬਾ ਸ਼੍ਰੀਚੰਦ ਸੇਵਾ ਸੁਸਾਇਟੀ ਵੱਲੋਂ ਲਗਾਇਆ ਗਿਆ ਹੈ ਜਦੋਂ ਅਸੀਂ ਸਾਰੇ ਮੈਂਬਰਾਂ ਨੇ ਮੀਟਿੰਗ ਕੀਤੀ ਕਿ ਆਉਣ ਵਾਲੇ ਸ਼ਹੀਦੀ ਦੰਦ ਦੇ ਵਿੱਚ ਇਹ ਸ਼ੀਲਿਆ ਦੇ ਚੱਲ ਰਹੇ ਆ ਜੋ ਉਸ ਦਿਨ ਕੋਈ ਨਾ ਕੋਈ ਯੋਗਦਾਨ ਪਾਇਆ ਜਾਵੇ ਤੇ ਸਾਰੀ ਸੋਸਾਇਟੀ ਮੈਂਬਰ ਅਤੇ ਅਹੁਦੇਦਾਰਾਂ ਨੇ ਕਿਹਾ ਵੀ ਹਰੇਕ ਸਾਲ ਇਹ ਆਪਾਂ ਖੂਨਦਾਨ ਕੈਂਪ ਲਾਉਨੇ ਆ ਤੇ ਐਸਾ ਵੀ ਖੂਨਦਾਨ ਕੈਂਪ ਲਾਇਆ ਜਾਵੇ ਕਿਉਂਕਿ ਜਿਹੜਾ ਖੂਨਦਾਨ ਹੈ ਮਹਾਦਾਨ ਹੈ ਉਸ ਤੋਂ ਉੱਪਰ ਕੋਈ ਦਾਨ ਨਹੀਂ ਤੇ ਜਿਹੜਾ ਕਿਸੇ ਨੂੰ ਖੂਨ ਦੀ ਜ਼ਰੂਰਤ ਹੈ ਦੇਖੋ ਸਾਇੰਸ ਨੇ ਕਿੰਨੀ ਤਰੱਕੀ ਕਰ ਲਈ ਹੈ ਪਰ ਅਜ ਤੱਕ ਕੋਈ ਖੂਨ ਦੀ ਡੁਪਲੀਕੇਟ ਨਹੀਂ ਬਣਾ ਸਕਿਆ ਖੂਨ ਤਾਂ ਕਿਸੇ ਨੂੰ ਜੂਰਾ ਹੋ ਸਕਦਾ ਹੈ ਜੇਕਰ ਕੋਈ ਦਾਨ ਕਰੂਗਾ ਤੇ ਨੌਜਵਾਨਾਂ ਦੇ ਵਿੱਚ ਅੱਜ ਬੜਾ ਉਤਸ਼ਾਹ ਹੈ ਖਰੀਦੀ ਮੈਂਬਰਾਂ ਨੇ ਜਾਂ ਜਿਹੜੇ ਜਿੰਨੇ ਜਾਣਕਾਰ ਸੀਗੇ ਦੋਸਤ ਮਿੱਤਰ ਸਾਰਿਆਂ ਨੇ ਆਪ ਦੀ ਜ਼ਿੰਮੇਵਾਰੀ ਨੈਤਿਕ ਜ਼ਿੰਮੇਵਾਰੀ ਸਮਝਦੇ ਹੋਏ ਸਾਰਾ ਮਤਲਬ ਵੈਲ ਪਲਾਨ ਕਰਕੇ ਮਤਲਬ ਜਿੰਨੇ ਵੀ ਡੋਨਰ ਸੀਗੇ ਵਾਦ ਤੋਂ ਵਾਦ ਆਏ ਆ ਸਾਡਾ 100 ਜੂੜ ਦਾ ਟਾਰਗੇਟ ਸੀਗਾ 70 ਤੋਂ ਉੱਪਰ ਹੋ ਚੁੱਕਿਆ ਹੈ ਤੇ ਹਲੇ ਜੇ ਤੁਸੀਂ ਵੇਖ ਹੀ ਲਿਆ ਕਿਵੇਂ ਮਤਲਬ ਲੋਕ ਲਾਈਨਾਂ ਦੇ ਵਿੱਚ ਜਿਹੜੇ ਹੈਗੇ ਡੋਨਰ ਹੈ ਨੌਜੋ ਸਾਥੀ ਹੈ ਲਾਈਨਾਂ ਚ ਲੱਗ ਲੱਗ ਕੇ ਖੋਨਦਾਨ ਦੀ ਰੇਟ ਕਰ ਰਹੇ ਆ ਉਸੇ ਤਰ੍ਹਾਂ ਸਾਨੂੰ ਮਿਹਰ ਆ ਵੀ ਸੌ ਤੋਂ ਉੱਪਰ ਜੇ ਹੋਰ ਹੋ ਜਾਣਗੇ ਕਿ ਜਿੰਨੇ ਵੀ ਅੱਜ ਖੋਨਦਾਨ ਕਰਨ ਵਾਸਤੇ ਦੰਗ ਸੱਜਣ ਆਏ ਆ ਮੈਂ ਆਪਦੇ ਵੱਲੋਂ ਬਾਬਾ ਸ਼ਿਸ਼ਾਂਤ ਸਾਇਟੀ ਦੇ ਸਾਰੇ ਉਦੋਂਕਾਰਾਂ ਵੱਲੋਂ ਮੈਂਬਰ ਸਹਿਮਾਨ ਵੱਲੋਂ ਸਾਰਿਆਂ ਦਾ ਤੁਹਾਨੂੰ ਧੰਨਵਾਦ ਕਰਦਾ ਹਾਂ ਕਿਉਂਕਿ ਜੋ ਸਾਇਟੀ ਦੇ ਸਰਪ੍ਰਸਤ ਦਾ ਮント ਬਲਦੇਸਾ ਜੀ ਸਮਾਧਾਨ ਸੰਤ ਹੈ ਉਹ ਸਾਨੂੰ ਗਾਈਡ ਲਾਈਨ ਕਰਦੇ ਰਹਿੰਦੇ ਆ ਜੋ ਵੀ ਅਸੀਂ ਜੋ ਪ੍ਰੋਗਰਾਮ ਕਰਦੇ ਆ ਉਹਨੂੰ ਵੀ ਦਿਸ਼ਾ ਨਿਰਦੇਸ਼ ਤੇ ਕਰਦੇ ਆ ਤੇ ਉਹਨਾਂ ਵੱਲੋਂ ਅਸ਼ੀਰਵਾਦ ਲੈ ਕੇ ਅੱਜ ਦਾ ਸਵੇਦਾ ਜਿਹੜਾ ਪ੍ਰੋਗਰਾਮ ਇਹ ਆਰੰਭ ਕੀਤਾ ਗਿਆ ਸੀਗਾ ਤੇ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਹੈ ਲੋਕ ਖੁਸ਼ੀ ਖੁਸ਼ੀ ਆਪਦੀ ਮਰਜ਼ੀ ਨਾਲ ਮਦਦ ਖੋਣ ਦਾ ਦੇ ਰਹੇ ਆ ਤੇ ਜਿੰਨੇ ਵੀ ਸਾਥੀ ਹੈ ਮੇਰੇ ਨਾਲ ओमप्रकाश ਪ੍ਰਧਾਨ ਜੀ ਖੜੇ ਹੈ ਜਸਵੀਰ ਜੀ ਹੈ ਸ਼ਰਨਜੀਤ ਜੀ ਹੈ ਖੈਰੀ ਮਤਲਬ ਸਾਰੇ ਜਗਨਜੀਤ ਜੀ ਗੁਰਦਾ ਧਾਲੀਵਾਲ ਜੀ ਸਾਰਿਆਂ ਦਾ ਹੀ ਮੈਂ ਮਤਲਬ ਕਿ ਨਾਮ ਲੈਣ ਲੱਗਿਆ ਬਹੁਤ ਨਾਮ ਵੱਡੇ ਬਣ ਜਾਣੇ ਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਰਕੇਸ਼ ਗਰਗੀ ਜੀ ਖੜੇ ਹੈ ਜਿਹੜੇ ਵੀ ਸਾਡੇ ਸੋਸਾਇਟੀ ਦੇ ਸਲਾਹਕਾਰ ਹੈ ਸਾਰੀ ਮਦਦ ਟੀਮ ਬਹੁਤ ਵਧੀਆ ਹੈ ਪਰਮਾਤਮਾ ਦੀ ਕਿਰਪਾ ਨਾਲ ਇਹ ਅਨੁਭਵੀ ਕਿੰਨਾ ਫੋਨਦਾਂ ਕਰਪ ਹੈ ਇਹ ਤੀਸਰਾ ਫੋਨਦਾਂ ਨਿਕੰਪ ਹੈ ਜੀ ਪਿਛਲੇ ਵੀ ਸਾਡੇ 85 ਯੂਨਿਟ ਹੋਏ ਸੀਗੇ ਉਸ ਤੋਂ ਪਿਛਲੇ ਵੀ ਸਾਡੇ 70 ਦੇ ਕਰੀਬ ਯੂਨਿਟ ਹੋਏ ਸੀਗੇ ਅੱਜ 70 ਤੋਂ ਉੱਪਰ ਲੰਘ ਚੁੱਕੇ ਆ ਤੇ ਪੂਰੀ ਉਮੀਦ ਹੈ ਵੀ ਅੱਜ 100 ਯੂਨਿਟ ਅਸੀਂ ਪਾਰ ਕਰਾਂਗੇ ਥੈਂਕ ਯੂ ਦੀ ਕੀ ਨਾਮ ਹੈ ਔਰ ਜਿਹੜਾ ਜੇ ਖੂਨ ਦਾੈਂਪ ਲਗਾਇਆ ਹੈ ਕਿਹਨਾਂ ਯਾਰਾਂ ਵਾਲੀ ਵੀ ਵਾਹਿਗੁਰੂ ਖਾਲਸਾ ਵਾਹਿਗੁਰੂ ਦੀ ਫਤਿਹ ਅਚਾਰਜ ਸ਼ਾਹਜਾਹ ਦੇ ਸ਼ਹੀਦੀ ਦਿਹਾੜੇ ਤੇ ਹਰ ਸਾਲ ਹੀ ਪਾਪਾ ਸ਼੍ਰੀ ਜਨ ਸੇਵਾ ਸੁਸਾਇਟੀ ਵੱਲੋਂ ਕੈਂਪ ਬਲੱਡ ਕੈਂਪ ਲਾਇਆ ਜਾਂਦਾ ਹੈ ਜੋ ਕਿ ਤੁਸੀਂ ਦੇਖ ਸਕਦੇ ਆ ਕਿ ਲੋਕਾਂ 'ਚ ਬਹੁਤ ਜ਼ਿਆਦਾ ਹੁਸ਼ਿਆ ਹੈ 12:30 ਵਜੇ ਆ ਜਾਂ 70 ਜੁਨਟ ਦੇ ਉੱਤੇ ਟੱਪ ਗਿਆ ਹੈ ਸਾਡਾ ਸੁਲਾ ਹੈ ਕਿ 100 ਜੁਨਟ ਪਾ ਦਾਂਗੇ ਹਰ ਸਾਲ ਹੀ ਕੈਂਪ ਲਉਨੇ ਬਲੱਡ ਕੈਂਪ ਤੇ ਮੈਂ ਅਪੀਲ ਕਰਦਾ ਕਿ ਨੌਜਵਾਨਾਂ ਨੂੰ ਕਿ ਬਲੱਡ ਕੈਂਪ ਬਲੱਡ ਦੇਣਾ ਚਾਹੀਦਾ ਹੈ ਕਿ ਨਸ਼ਾ ਨੂੰ ਛੱਡ ਕੇ ਬਲੱਡ ਜੋ ਦਿੰਨੇ ਆਪਾਂ 24 ਘੰਟੇ ਜੇ ਪੂਰਾ ਹੋ ਜਾਂਦਾ ਹੈ ਇਹ ਬਲੱਡ ਅਜੇ ਤੱਕ ਦੁਨੀਆ ਵਿੱਚ ਆਰਟੀਫੀਸ਼ੀਅਲ ਤਿਆਰ ਨਹੀਂ ਹੋਇਆ ਜੋ ਵੀ ਬਲੱਡ ਆਪਾਂ ਬੋਡੀ ਨੂੰ ਦਿੰਨੇ ਆ ਬਲੱਡ ਸਾਫ ਹੋ ਕੇ ਸਗੋਂ ਆਪਣੇ ਸਰਕੂਲੇਸ਼ਨ ਸਿਸਟਮ ਵਧੀਆ ਹੁੰਦਾ ਬੋਡੀ ਆਸੇ ਇਸ ਕਰਕੇ ਆਪਾਂ ਨੂੰ ਬਲੱਡ ਦੇਣਾ ਚਾਹੀਦਾ ਹੈ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਹਿ ਅੱਜ ਜਿਹੜੀ ਅੱਜ ਜੋ ਐ ਮੈਡੀਕਲ ਦੇ ਵਿੱਚ ਬਲੱਡ ਬ੍ਰੇਕ ਲਗਾਇਆ ਠੀਕ ਹੈ ਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੈ ਹਰ ਸਾਲ ਜਿਹੜਾ ਬਾਬਾ ਸ਼੍ਰੀ ਚੰਦ ਸੇਵਾ ਸੁਸਾਇਟੀ ਵੱਲੋਂ ਜਿਹੜਾ ਬਲੱਡ ਗੈਪ ਲਾਇਆ ਜਾਂਦਾ ਸੋ ਆਲ ਇੰਡੀਆ ਕਿਸਾਨੀ ਨੂੰ ਫਤਿਹ ਵੱਲੋਂ ਪੰਜਾਬ ਸੋਸ਼ਲ ਸੁਸਾਇਟੀ ਵੱਲੋਂ ਸਾਰਿਆਂ ਵੱਲੋਂ ਜਿਹੜਾ ਇੱਥੇ ਸਹਿਯੋਗ ਦਿੱਤਾ ਗਿਆ ਅੱਜ ਸੋ ਜਿਵੇਂ ਸਾਰੇ ਕਹਿੰਦੇ ਆ ਕਿ ਲੱਡ ਕੈਂਪਾਂ ਜਿਹੜਾ ਜਬਲਡ ਗਾਨ ਇੱਕ ਮਹਾਦਾਨ ਹੁੰਦਾ ਸੋ ਆਪਾਂ ਨੂੰ ਕਰਨਾ ਚਾਹੀਦਾ ਗੁਰੂ ਸਾਹਿਬ ਨੇ ਆਪਣੇ ਲਈ ਆਪਣੇ ਆਉਣ ਵਾਲੇ ਫਿਊਚਰ ਲਈ ਪਰਿਵਾਰ ਵਾਰਿਆ ਤੇ ਆਪਾਂ ਨੂੰ ਵੀ ਮਹਾਦਾਨ ਖੂਨਦਾਨ ਦੇ ਵਿੱਚ ਜਿਹੜਾ ਉਹ ਜ਼ਰੂਰ ਹਿੱਸਾ ਪਾਉਣਾ ਚਾਹੀਦਾ ਕਿਉਂਕਿ ਜਾਤ ਪਾਤ ਤੋਂ ਵੱਖਰਾ ਕਰਦਾ ਜੇ ਆਪਾਂ ਜਾਤ ਪਾਤ ਦੇ ਵਿਤਕਰੇ ਦੇ ਵਿੱਚ ਹਸੇ ਵੀ ਫਸੇ ਹੋਏ ਆ ਤੇ ਫਿਰ ਇੱਥੇ ਆਪਾਂ ਨੂੰ ਬਦਲ ਜਾਣਾ ਚਾਹੀਦਾ ਕਿਉਂਕਿ ਜਦੋਂ ਮੈਡੀਕਲ ਦੇ ਵਿੱਚ ਆਪਾਂ ਆਪ ਦਾ ਮਰੀਜ਼ ਲੈ ਕੇ ਆਉਣੇ ਜਾਂ ਆਪ ਦਾਖਲ ਹੁੰਨੇ ਆ ਉਹਦਾ ਆਪਾਂ ਨੂੰ ਬਲੱਡ ਦੀ ਲੋੜ ਹੁੰਦੀ ਹੈ ਤੇ ਆਪਾਂ ਨੂੰ ਆਏ ਹੁੰਦਾ ਵੀ ਯਾਰ ਕਿਵੇਂ ਨਾ ਕਿਵੇਂ ਬਲੱਡ ਮਿਲ ਜੇ ਤੇ ਜਦੋਂ ਕੋਈ ਅਗਲਾ ਪੁੱਛਦਾ ਕਿ ਯਾਰ ਬਲੱਡ ਮਤਲਬ ਹੁਣ ਤੁਹਾਨੂੰ ਬਈ ਕਿਹੜੀ ਜਰਤ ਦਾ ਚਾਹੀਦਾ ਉਹ ਕਹਿੰਦਾ ਵੀ ਜਿਹੜਾ ਮਰਜੀ ਲਿਆ ਤੇ ਕੇਰਾ ਸਾਡਾ ਮਰੀਜ਼ ਬਚਾ ਦੇ ਤੇ ਸਾਨੂੰ ਬਲੱਡ ਚਾਹੀਦਾ ਮਤਲਬ ਉੱਥੇ ਆ ਕੇ ਸਾਰੀ ਇਹ ਸਥਿਤੀ ਜਿਹੜੀ ਹੈ ਉਹ ਫੇਰ ਹੋ ਜਾਂਦੀ ਹੈ ਤੋਂ ਆਪਾਂ ਨੂੰ ਇਹ ਧਿਆਨ ਰੱਖਣਾ ਚਾਹੀਦਾ ਕਿ ਜਿਵੇਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਆਪਸ ਵਿੱਚ ਟਕਰਾਅ ਦੀ ਸਥਿਤੀ ਬਣਾਉਣ ਦੀ ਕੋਸ਼ਿਸ਼ ਕਰਦੀਆਂ ਸਾਰੀਆਂ ਉਹ ਸਾਰੀਆਂ ਆਪਸ ਵਿੱਚ ਇੱਕ ਤਾਂ ਆਪਾਂ ਨੂੰ ਆਪਸ ਵਿੱਚ ਇੱਕ ਰਹਿ ਕੇ ਜਿਹੜਾ ਬਲੱਡ ਡੋਨੇਟ ਕਰਨਾ ਚਾਹੀਦਾ ਸੋ ਸਭ ਤੋਂ ਵੱਡੀ ਗੱਲ ਕਿ ਮੈਂ ਕਹਿਣੀ ਚਾਹਣਾ ਕਿ ਲੋਕ ਜਿਹੜੇ ਆ ਉਹ ਇੱਕ ਵੱਡੀ ਗੱਲ ਕਹਿੰਦੇ ਆ ਕਿ ਯਾਰ ਇੰਨੇ ਕੈਂਪ ਲੱਗਦੇ ਆ ਬਲੱਡ ਜਾਂਦਾ ਕਿੱਥੇ ਸੋ ਜਿਨ੍ਹਾਂ ਨੂੰ ਇਹ ਗਹਿਮ ਹੈ ਸਾਨੂੰ ਵੀ ਗਹਿਮ ਸੀ ਪਰ ਜਦੋਂ ਵਿੱਚ ਬੜੀਏ ਨਾ ਉਦੋਂ ਪਤਾ ਲੱਗਦਾ ਸੋ ਮੈਡੀਕਲ ਦੇ ਵਿੱਚ ਆਉਣ ਇੱਥੇ ਬੈਠਣ ਸਾਰਾ ਦਿਨ ਤੇ ਉਹਨਾਂ ਨੂੰ ਸਪਸ਼ਟ ਹੋ ਜਾਊਗਾ ਕਿ ਬਲੱਡ ਜਾਂਦਾ ਕਿੱਧਰ ਆ ਮੰਨ ਲਓ ਪਤਾ ਲੱਗ ਜੂਗਾ ਮਤਲਬ ਜਿੰਨੇ ਇੱਥੇ ਐਡੀ ਐਡੀ ਵੱਡੀ ਕੁਆਂਟੀਟੀ ਦੇ ਵਿੱਚ ਇੱਥੇ ਮਰੀਜ਼ ਆ ਤੇ ਸਾਰਾ ਬਲੱਡ ਆ ਜਿਹੜਾ ਉਧਰ ਜਾਂਦਾ ਤੇ ਬਲੱਡ ਤਾਂ ਬਚਦਾ ਹੀ ਨਹੀਂ ਸੋ ਬਲੱਡ ਬਹੁਤ ਘਟਾ ਬਲੱਡ ਵੱਧ ਤੋਂ ਵੱਧ ਦਾਨ ਕਰੋ ਜਿੰਨਾ ਵੀ ਕਰ ਸਕਦੇ ਹਾਂ ਹਾਂਜੀ ਹੈਰੀ ਜੀ ਅੱਜ ਜੋ ਇੱਥੇ ਫੂਨਗਨ ਕੈਂਪ ਲਗਾਇਆ ਕਿੰਨੇ ਵੇਲੇ ਸ਼ੁਰੂ ਹੋਇਆ ਸੀਗਾ ਔਰ ਕਿੰਨੇ ਵੇਲੇ ਤੱਕ ਚੱਲੂਗਾ ਕਿੰਨੇ ਜੋ ਕੁਝ ਹੋ ਰਿਹਾ ਹੈ ਸਸਿਕਨ ਜੀ ਇਹ ਕੈਂਪ ਜਿਹੜਾ ਸਵੇਰੇ 1.5 ਵਜੇ ਸ਼ੁਰੂ ਕੀਤਾ ਗਿਆ ਸੀਗਾ ਜੀ ਇਹ 2 ਤੋਂ 2:30 ਵਜੇ ਤੱਕ ਚੱਲੂਗਾ ਇਹਦੇ ਵਿੱਚ ਹੁਣ ਤੱਕ 80-85 ਯੂਨਟ ਹੋ ਚੁੱਕੇ ਆ ਤੇ ਅੱਗੇ ਸਾਨੂੰ ਉਮੀਦ ਹੈ ਜੀ ਕਿ 100-150 ਯੂਨਟ ਇਕੱਠੇ ਹੋ ਜਾਣਗੇ 3 ਵਜੇ ਦੇ ਤੱਕ ਕੀ ਲੋਕਾਂ ਨੂੰ ਬਿੱਲ ਆ ਦੇਣਾ ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਜੀ ਬਲੱਡ ਦੀ ਬਹੁਤ ਜ਼ਿਆਦਾ ਜ਼ਰੂਰਤ ਰਹਿੰਦੀ ਆ ਅੱਜ ਵੀ ਹੁਣ ਇੱਥੇ ਕੈਂਪ ਤੇ ਚੱਲਦੇ ਚੱਲਦੇ ਤਿੰਨ ਚਾਰ ਥੈਲਸੀਮੀਆ ਦੇ ਪੇਸ਼ੈਂਟ ਜਿਹੜੇ ਬੱਚਿਆਂ ਨੂੰ ਬਲੱਡ ਲੱਗਦਾ ਉਹਨਾਂ ਦੀ ਕਾਲ ਆਈ ਆ ਉਹ ਨੇਗੇਟਿਵ ਏ ਨੇਗੇਟਿਵ ਉਹਨਾਂ ਨੇ ਕਿਸੇ ਨੇ ਪਰਸਲ ਲਵਾਉਣ ਉਹਨਾਂ ਕਿਸੇ ਨੇ ਚੋਖੇ ਤੇ ਇਹਦੀ ਲੋਡ ਬਹੁਤ ਜ਼ਿਆਦਾ ਹੈ ਜੀ ਤੇ ਬਲੱਡ ਡੋਨੇਟ ਕਰਨਾ ਚਾਹੀਦਾ ਜਿਵੇਂ ਆਪਾਂ ਨੂੰ ਪਤਾ ਹੈ ਵੀ ਬਲੱਡ ਦੀ ਲਾਗਤ ਬਹੁਤ ਜ਼ਿਆਦਾ ਹੈ ਪਰ ਦਾਨ ਕਰਨ ਵਾਲੇ ਫੇਰ ਵੀ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਘਟ ਬੰਦੇ ਹੈਗੇ ਕੈਂਪ ਵੀ ਸਮੇਂ-ਸਮੇਂ ਸਰ ਲਾਉਣੇ ਜ਼ਰੂਰੀ ਹੈ ਤੇ ਜਿਹੜੇ ਸਵੈਅ ਆਪਣੀ ਇੱਛਾ ਦੇ ਮੁਤਾਬਿਕ ਆ ਕੇ ਬਲੱਡ ਬੈਂਕ ਦੇ ਵਿੱਚ ਡੋਨੇਟ ਕਰਨ ਬਲੱਡ ਵੀ ਬਹੁਤ ਜਿਆਦਾ ਲੋਡ ਹੈ ਸਾਨੂੰ ਖੁਸ਼ੀ ਹੈ ਕਿ ਸਾਡੇ ਕੈਂਪਾਸ ਦੇ ਵਿੱਚ ਨਵੇਂ ਤੋਂ ਨਵੇਂ 18 ਪਲੱਸ ਵਾਲੇ ਡੋਨਰ ਬਹੁਤ ਆ ਰਹੇ ਹੈ ਜੀ ਅੱਜ ਵੀ ਕਾਫੀ ਨਵੇਂ ਬੰਦੇ ਆਏ ਹੈ ਬੱਚੇ ਆਏ ਹੈ ਜਿਹੜੇ ਕੋਈ 19 ਸਾਲ ਦਾ ਕੋਈ ਹਜੇ ਫਰਸ ਟਾਈਮ ਦਿੱਤਾ ਬਲੱਡ ਅਸੀਂ ਅਪੀਲ ਕਰਦੇ ਹਾਂ ਵੀ ਇਹ ਸਕੂਲਾਂ ਕਾਲਜਾਂ ਤੋਂ ਥੋੜਾ ਜਿਹਾ ਅਵੇਅਰਨੈਸ ਹੈ ਜੀ ਅਸੀਂ ਵੀ ਸੈਮੀਨਾਰ ਲਾਉਂ ਜਾ ਰਹੇ ਹਾਂ ਆਉਣ ਵਾਲੇ ਸਮੇਂ ਤੇ ਬਹੁਤ ਜ਼ਰੂਰੀ ਹੈ ਜੀ ਚਲੋ ਓਕੇ ਹਾਂ ਓਕੇ ਵੀਰ ਕੀ ਨਾਮ ਹੈ ਤੁਹਾਡਾ ਅਮਨਦੀਪ ਸਿੰਘ ਕਿੱਥੋਂ ਦੇ ਰਹਿਣਾ ਹੈ ਦੇਵੀ ਕਾਲਜ ਅੱਜ ਤੁਸੀਂ ਖੂਨਦਾਨ ਕਰਨ ਆਏ ਹੋ ਕਿੰਨੇ ਵਾਰੀ ਖੂਨਦਾਨ ਕੀਤਾ ਹੈ ਮੈਂ 2 ਵਾਰ ਕੀਤਾ ਇਸ ਤੋਂ ਪਹਿਲਾਂ ਕਿੱਥੇ ਕਿੱਥੇ ਖੂਨਦਾਨ ਕੀਤਾ ਹੈ ਕਿਤੇ 15 ਵਾਰ ਤਾਂ ਮੈਡੀਕਲ ਦੇ ਵਿੱਚ ਕੀਤਾ ਜੀ ਤੇ ਤਿਆਨੰਦ ਦਾ ਸਟਾਲ ਲੁਧਿਆਣੇ ਦੇ ਵਿੱਚ ਕੀਤਾ ਜੀ ਕਿਸੇ ਤਰ੍ਹਾਂ ਦਾ ਮਹਿਸੂਸ ਹੁੰਦਾ ਖੂਨਦਾਨ ਕਰਨਾ ਮੈਨੂੰ ਖੂਨਦਾਨ ਕਰਕੇ ਬਹੁਤ ਜਿੰਮਤ ਸੀ ਹੁੰਦਾਈ ਤੇ ਮੈਂ ਆਪਣੇ ਹੋਰੀ ਭੈਣ ਪਰਮਨ ਕਹਿੰਦਾ ਖੂਨਦਾਨ ਕਰਿਆ ਕਰੋ ਕਿ ਕਿਸੇ ਕੰਮ ਦਾ ਸਹੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਗਈ ਖੂਨਦਾਨ ਕਰਕੇ ਕਿਸੇ ਤਰ੍ਹਾਂ ਦੀ ਨਹੀਂ And